ਤਦੋਂ ਕਿ ਕਨਪਲੋਸ ਨੇ ਆਮ ਆਦਮੀ ਪਾਰਟੀ ਅਗੂ ਤਰਲੋਚਨ ਸਿੰਘ ਦੇ ਕਤਲ ਕੇਸ ਦੀ ਗੁੱਥੀ ਨੂੰ ਸੁਲਝਾ ਲਿਆ ਹੈ। ਇਸ ਮਾਮਲੇ ਦੇ ਵਿੱਚ ਪਿੰਡ ਦੇ ਹੀ ਰਹਿਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੀ ਗੱਲ ਸਾਹਮਣੇ ਆਈ ਹੈ। ਇਹ ਵਿਅਕਤੀ ਆੜਤ ਦਾ ਕੰਮ ਕਰਦਾ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 5-6 ਸਾਲ ਪਹਿਲਾਂ ਇਸ ਵਿਅਕਤੀ ਦਾ ਤਰਲੋਚਨ ਸਿੰਘ ਦੇ ਨਾਲ ਝਗੜਾ ਹੋਇਆ ਸੀ। ਤੇ ਝਗੜੇ ਦੇ ਵਿੱਚ ਚਾਰਤੀ ਦੀ ਪਾਕ ਵੀ ਲੱਗ ਗਈ ਸੀ ਤੇ ਉਸ ਦੀ ਦਾੜੀ ਨੂੰ ਵੀ ਹੱਥ ਪਾਉਣ ਦੀ ਗੱਲ ਸਾਹਮਣੇ ਆਈ ਸੀ। ਇਸੇ ਰੰਜਿਸ਼ ਤਹਿਤ ਇਹ ਕਤਲ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਆਈ ਜੀ ਤੁਹਾਨੂੰ ਪ੍ਰੈਕੌਰ ਨੇ ਹੋਰ ਕੀ ਕੁਝ ਵੱਡੇ ਖੁਲਾਸੇ ਕੀਤੇ ਨੇ। ਆਉਂਚਾ ਸ਼ਾਮੀ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਇਨਫੋਰਮੇਸ਼ਨ ਆਈ ਕਿ ਕਰਲੋਚਨ ਸਿੰਘ ਜਦ ਆਪਣੇ ਖੇਤ ਤੋਂ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਪਿੰਡ ਇਕਲਾਹਾ ਵਿੱਚ ਤੇ ਉੱਥੇ ਰਸਤੇ ਦੇ ਵਿੱਚ ਉਹਨਾਂ ਦੇ ਹੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਇਹ ਇਨਫੋਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਐਸਐਸਪੀ ਸਾਹਿਬ ਨੇ ਆਪ ਵੀ ਉੱਥੇ ਮੌਕੇ ਤੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ بیٹے ਦੇ ਬਿਆਨ ਤੇ ਸਾਡੇ ਵੱਲੋਂ 179 ਨੰਬਰ ਐਫ ਆਈ ਆਰ सदर पुलिस ਸਟੇਸ਼ਨ ਖੰਨਾ ਦੇ ਵਿੱਚ ਰਜਿਸਟਰ ਕੀਤੀ ਗਈ ਹੈ। ਮੌਕਾ ਦੇਖਣ ਤੋਂ ਬਾਅਦ ਉੱਥੇ ਫੋਰੈਂਸਿਕ ਅਫਸਰ ਨੂੰ ਵੀ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੋ ਵੀ ਸਬੂਤ ਹਨ ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਜਾ ਸਕੇ। ਤੇ ਇਹਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮੁਕਦਮੇ ਦੇ ਵਿੱਚ ਜੋ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਮੌਕੇ ਤੇ ਗੁਲੀਆਂ ਚਲਾਈਆਂ ਤੇ ਤਰਲੋਚਨ ਸਿੰਘ ਦੀ ਹਤਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਅਤੇ ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫ਼ਤੀਸ਼ ਜਾਰੀ ਹੈ ਮੈडम ਕੀ ਕਾਰਨ ਸੀਗਾ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਦੇਖੋ ਹੁਣ ਤੱਕ ਦੀ ਪੁਛਗਿੱਛ ਵਿੱਚ ਜੋ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ਬਾਜ਼ੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਇਹਨਾਂ ਦੀ ਆਪਸੀ ਪਿੰਡ ਦੇ ਵਿੱਚ ਕੋਈ ਇਹਨਾਂ ਦੀ ਰੰਜਿਸ਼ਬਾਜ਼ੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ 'ਚ ਰੱਖੀ ਸੀ ਤੇ ਜਿਸਤੇ ਕੀ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਮੈਂ ਪ੍ਰਹਿਨ ਦੀ ਗੱਲ। ਉਹਨਾਂ ਦੇ ਮਨ ਚ ਕਈ ਦਿਨਾਂ ਤੋਂ ਸੀਗਾ। ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਮਨਛਾ ਸੀਗੀ ਆਪਣੀ ਦੁਸ਼ਮਣੀ ਨੂੰ ਪੂਰਾ ਕਰਨ ਦੀ ਤੇ ਉਹਨਾਂ ਨੂੰ ਕੱਲ ਜਿਵੇਂ ਹੀ ਮੌਕਾ ਮਿਲਿਆ ਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਵੱਖ-ਵੱਖਰੀ ਥਾਵਾਂ ਤੇ ਭੇਜੀਆਂ। ਤੇ ਉਹ ਤੋਂ ਬਾਅਦ ਹੀ ਜੋ ਮੇਨ ਦੋਸ਼ੀ ਹੈ ਜੋ ਕਿ ਮੌਕੇ ਤੇ ਸਿਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਗੁਲੀਆਂ ਚਲਾਈਆਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕੋਈ ਕੁਰੀਟਿਕਲੀ ਚੂਤਾ ਨਹੀਂ ਸੀ ਮੈਂ ਕੋਈ ਇਲੈਕਸ਼ਨ ਨੂੰ ਲੈ ਕੇ ਆ ਰਿਹਾ ਹਾਂ ਇਹਦੇ ਵਿੱਚ ਨਹੀਂ ਅਜੇ ਤੱਕ ਸਾਡੀ ਤਫਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈਏ ਸੋ ਅਜੇ ਇਸ ਚ ਹੋਰ ਤਫਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੋ ਮੁਦਈ ਮੁਕਦਮਾ ਨੇ ਮਰਤਕ ਦੇ ਬੇਟੇ ਵੱਲੋਂ ਜੇ ਐਫ ਆਰ ਦਰਜ ਹੋਈ ਹੈ ਉਹਨਾਂ ਨੇ ਇਸ ਦੇ ਵਿੱਚ 10 ਦੋਸ਼ੀਆਂ ਤੇ ਐਫ ਆਰ ਰਜਿਸਟਰ ਕਰਾਈ ਹੈ ਤੁਹਾਡਾ ਜਿਹੜੇ ਮੇਨ ਦੋਸ਼ੀ ਹੈ ਜਿੱਲਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਿਨ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵੀਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਉਸ ਦੇ ਵਿੱਚ ਅੱਗੇ ਕਾਰਵਾਈ ਕਰਾਂਗੇ ਬਾਕੀਆਂ ਤੇ ਵੀ ਜਾਂਚ ਲਗਾਈ ਗਈ ਹੈ ਕਿ ਕੀ ਚੀਜ਼ ਰੋਲ ਵਿੱਚ ਹੈ ਉਹਨਾਂ ਨੇ ਆਪਣੇ ਕੰਪਲੇਂਟ ਵਿੱਚ ਹੀ ਲਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇਨਵੋਲਡ ਹੈਗੇ ਇਸ ਮਰਦਕ ਦੇ ਵਿੱਚ ਅਪਾ ਤਫਤੀਸ਼ ਕਰ ਰਹੇ ਹਾਂ ਤੇ ਆਪਾਂ ਜਿਵੇਂ ਵੀ ਸਾਹਮਣੇ ਆਏਗਾ ਉਹ ਸਾਰੀ ਚੀਜ਼ ਤੁਹਾਨੂੰ ਸ਼ੇਅਰ ਕਰਾਂਗੇ ਪੁਰਾਣਾ ਕੋ ਕ੍ਰਿਮੀਨਲ ਕੋਡ ਇਹਨਾਂ ਉਸ ਆਪਣੀ ਤਫਦੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਹਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਦਾਤ ਹੈਗੀ ਹੈ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਅੱਗੇ ਕੰਮ ਕਰਦੇ ਹੋਏ ਪਰਚਾ ਦਰਜ ਕਰਕੇ ਅਜੇ ਅਕਿਊਸਟ ਅਰੈਸਟ ਕੀਤਾ ਜਿਵੇਂ ਵੀ ਜੋ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਣਗੀਆਂ ਆਪਾਂ ਨਾਲ ਦੇਣਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜਿਹੜਾ ਕੋਈ ਕਿਸ ਤਰ੍ਹਾਂ ਦੀ ਕੋਈ ਲੀਗਲ ਬੈਕਅਪ ਨਹੀਂ ਹੈ ਨਹੀਂ ਅਜੀ ਅਜੀ ਇਸ ਰਿਸ਼ਤੇ ਵਿੱਚ ਅੱਗੇ ਕਰ ਰਹੀ ਹੈ। ਤੇ ਵੈਪਨ ਜਿਹੜਾ ਲਾਇਸੈਂਸੀ ਹੈ ਜੀ ਮੈਂ ਹਾਂ ਜੀ ਵੈਪਨ ਤੇ ਰਾਉਂਡ ਤੁਸੀਂ ਕੁਛ ਰਹੇ ਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਹੈ। ਉਹ ਨਾਦਾ ਲਾਇਸੈਂਸੀ ਵੈਪਨ ਹੈਗਾ ਤੇ ਉੱਥੇ ਮੌਕੇ ਤੇ ਜੋ ਤਿੰਨ ਜਾਂ ਚਾਰ ਰਾਉਂਡ ਜੋ ਚਲੇ ਹਨ ਸਾਨੂੰ ਉਥੋਂ ਜੋ ਖੋਲ ਬਰਾਮਦ ਹੋਇਆ ਤੇ ਉਹ ਅਸੀਂ ਖੋਲ ਵੀ ਲੈ ਲਿੱਤੇ ਆ ਤੇ ਉਹਨਾਂ ਦਾ ਵੀ ਅੱਗੇ ਫੋਰੈਂਸਿਕ ਅਨਾਲਿਸਿਸ ਕੀਤਾ ਜਾ ਰਿਹਾ ਹੈ। ਮੈਡਮ ਕੋਈ ਸੀਸੀਟੀਵੀ ਸਾਹਮਣੇ ਆਇਆ ਜਿਹਦੇ ਵਿੱਚ ਪਤਾ ਲੱਗਿਆ ਵੀ ਉਹ ਕੱਲੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜਰਮੈਂਟ ਕਰ ਚੁੱਕਾ। ਅਸੀਂ ਕਰ ਰਹੇ ਹਾਂ ਤਫ਼ਤੀਸ਼। ਤੁਹਾਨੂੰ ਇਸ ਦੇ ਵਿੱਚ ਦੱਸਾਂਗੇ ਕਿ ਇਹ ਇਹ ਲੱਗੀ ਪੱਤੀ ਦੀ ਉੱਧਰੀ ਤਰ੍ਹਾਂ ਲੱਗੀਆਂ ਨੇ ਉਹਨਾਂ ਤੋਂ ਬਗੈਰ ਅਬ ਪ੍ਰੈਸ ਨੋਟ ਤੁਹਾਨੂੰ ਨੇ ਸ਼ੇਅਰ ਕਰ ਦਿੱਤਾ ਹੈ। ਹਾਂਜੀ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸ ਨੋਟ ਸ਼ੇਅਰ ਕਰ ਦਿੰਦੇ ਹਾਂ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪੀਰੇਸੀ ਦੀ ਜੋ BNS ਦੀ ਨਵੀਂ ਤਰ੍ਹਾਂ ਆਵਾ 103 ਅਤੇ 61 ਕਾਟ ਦੋ BNS ਦੇ ਵਿੱਚ ਤੇ ਆਰਮਜ਼ੈਕਟ ਦੇ ਵਿੱਚ ਪਰਚਾ ਦਤਾ ਜੀ ਪਹਿਲਾਂ ਬੁਲਾ ਕੇ ਬੋਡੀ ਹੈਡਰ ਕੀਤੀ ਡਾਕਟਰ ਜੀ ਅਜੇ ਨਹੀਂ ਹੋਈ ਪੋਸਟਮਾਰਟਮ ਬਦੀ ਲਾਂਗਜੈਟ ਕੀ ਕਰ ਕੋਲ ਥੈਂਕ ਯੂ ਜੀ ਥੈਂਕ ਯੂ ਤੁਹਾਨੂੰ ਪ੍ਰੈਸ ਨੋਟ ਦਿੰਦੇ ਆ ਪੂਰਾ ਪ੍ਰੈਸ ਨੋਟ ਸਾਰੀ ਡਿਟੇਲ ਹੈਗੀ ਹੈ ਠੀਕ ਹੈ ਠੀਕ ਹੈ